ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਮੱਟ ਲੋਡਰ ਵਿਕਾਊ ਹੈ, ਰੇਟ ਹੈ ਜੀ 75,000। ਏਰੀਆ ਕਿਸਾਨ ਵੀਰ ਦਾ ਲੁਧਿਆਣਾ। ਕਿਸਾਨ ਵੀਰ ਦਾ ਨੰਬਰ ਹੈ ਜੀ 9814801448, 9814801448। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਤੇ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਅਸੀਂ ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ ਤੇ ਘੰਟੀ ਦਾ ਬਟਨ ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਸਾਡੀ ਆਉਣ ਵਾਲੀ ਨਵੀਂ ਵੀਡੀਓ ਸਿੱਧਾ ਤੁਹਾਡੇ ਕੋਲ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਮਿਸ ਨਾ ਕਰੋ। ਅੱਗੇ ਜੀ ਫਾਰਮ ਟਰੈਕ 45 ਮਾਡਲ ਹੈ ਜੀ 2000, ਰੇਟ ਮੰਗੇ 2,10,000। ਟਾਇਰ 50 ਪੈਸੇ ਪਏ ਹੈ, ਆਰਸੀ ਪੰਜਾਬ ਨੰਬਰ ਹੈ ਜੀ, ਏਰੀਆ ਫਾਜ਼ਿਲਕਾ। ਕਿਸਾਨ ਵੀਰ ਦਾ ਨੰਬਰ ਹੈ 9417019406, 9417019406। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵੀਰ ਸਾਨੂੰ ਕਮੈਂਟ ਕਰਨਾ ਚਾਹੁੰਦੇ ਤਾਂ ਸਾਨੂੰ ਵਧੀਆ ਵਧੀਆ ਕਮੈਂਟ ਕਰਕੇ ਸੁਝਾਅ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਨਾਮ ਆਪਣੇ ਚੈਨਲ ਤੇ ਸ਼ੋਅ ਕਰ ਸਕੀਏ। ਅੱਗੇ ਸਵਿਫਟ ਗੱਡੀ ਵਿਕਾਊ ਹੈ, ਰੇਟ ਹੈ ਜੀ 2,60,000। ਕਿਸਾਨ ਵੀਰ ਦਾ ਨੰਬਰ ਹੈ ਜੀ 9877070816, 9877070816। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਗੱਡੀ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਸਾਰੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਕਈ ਵਾਰੀ ਕੋਈ ਸਾਥੋਂ ਮਿਸਟੇਕ ਹੋ ਜਾਵੇ ਤਾਂ ਅਸੀਂ ਸੁਧਾਰ ਸਕੀਏ। ਅੱਗੇ ਜੀ ਮਹਿੰਦਰਾ 265 DI tract ਵਿਕਾਊ ਹੈ, 96 ਮਾਡਲ ਹੈ ਜੀ, ਰੇਟ ਹੈ ਜੀ 1,30,000। ਟਾਇਰ 50 ਪੈਸੇ ਪਿਆ, ਰਬੜ ਚੜੀ ਹੋਈ ਹੈ। ਏਰੀਆ ਕਿਸਾਨ ਵੀਰ ਦਾ ਜਲਾਲਾਬਾਦ। ਮੋਬਾਈਲ ਨੰਬਰ ਹੈ ਜੀ 9814786269। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਐਡ ਕਰਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ ਤੁਸੀਂ 5 ਤੋਂ 7 ਫੁੱਟ ਮੈਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜੇ ਕੋਈ ਵੀਰ ਪਲਾਂਟ, ਮਕਾਨ, ਜ਼ਮੀਨ, ਮੋਟਰ ਕਨੈਕਸ਼ਨ ਵੇਚਣਾ ਚਾਹੁੰਦਾ ਹੋਵੇ ਤਾਂ ਉਹ ਵੀ ਸਾਡੇ ਚੈਨਲ ਤੇ ਐਡ ਲਵਾ ਸਕਦੇ ਹੋ, ਬਿਲਕੁਲ ਫ੍ਰੀ ਹੈ ਜੀ।
ਅੱਗੇ ਜੀ 16 ਤਵੀਆਂ ਵਿਕਾਊ ਹੈ, ਰੇਟ ਹੈ ਜੀ 38,000। ਤਵੇ 23 ਇੰਚ ਹੈ, ਏਰੀਆ Talwandi sabo. ਕਿਸਾਨ ਵੀਰ ਦਾ ਨੰਬਰ ਹੈ 90412 92957, 90412 92957। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਤਵੀਆਂ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ, ਇੱਦਾਂ ਨਹੀਂ ਹੋ ਸਕਦਾ ਵੀਰੇ। ਅਸੀਂ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਹਾਂ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ ਹੈ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਫੋਨ ਲਾਇਆ ਕਰੋ, ਇੱਕ ਮਹੀਨੇ ਤੋਂ ਬਾਅਦ ਫੋਨ ਨਾ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰਾਂ ਦੇ ਸੰਦ ਸੇਲ ਹੋ ਜਾਂਦੇ ਆ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਅੱਗੇ ਜੀ ਮਹਿੰਦਰਾ 575 ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ 1999, ਏਰੀਆ ਜੀ ਫਰੀਦਕੋਟ, ਰੇਟ ਮੰਗਿਆ 1,70,000। ਕਿਸਾਨ ਵੀਰ ਦਾ ਨੰਬਰ ਹੈ ਜੀ 8872245155, 8872245155। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਇੱਕ ਵਾਰ ਫੇਰ ਦੱਸ ਦਈਏ ਕਿਸਾਨ ਵੀਰਾਂ ਨੂੰ ਕਿ ਜੇ ਤੁਸੀਂ ਆਪਣਾ ਜ਼ਮੀਨ, ਮਕਾਨ, ਘਰ ਜਾਂ ਮੋਟਰ ਕਨੈਕਸ਼ਨ, ਕਿਸੇ ਪਲਾਂਟ, ਕਿਸੇ ਵੀ ਤਰ੍ਹਾਂ ਦੀ ਐਡ ਲਵਾਉਣੀ ਹੋਵੇ ਤਾਂ ਸਾਡਾ ਨੰਬਰ ਵੀਡੀਓ ਜਮਾਂ ਥੱਲੇ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਫੁੱਲ ਡਿਟੇਲ ਅਤੇ ਫੋਟੋਆਂ ਤੁਸੀਂ ਭੇਜ ਸਕਦੇ ਹੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰੋ ਅਤੇ ਲਾਈਕ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।